ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕਰਾਂਗੇ ਕਮੀਜ਼ ਦੀ ਕਟਿੰਗ, ਜਿਹਦੇ ਵਾਸਤੇ ਨਾਪ ਹੈਗਾ ਜੀ, ਕਮੀਜ਼ ਦੀ ਲੰਬਾਈ ਹੈ 34 ਇੰਚ ਤੇ ਤੀਰਾ ਹੈ ਜੀ 13.5, ਛਾਤੀ 18.5, ਕਮਰ ਹੈ ਜਿਹੜੀ 15.75 ਤੇ ਹਿੱਪ ਹੈ 19 ਤੇ ਘੇਰਾ 19.5, ਪਲੇਟ 10 ਤੇ ਹੈ ਜੀ। ਪਿਛਲਾ ਗਲਾ 6 ਹੈ ਤੇ ਅਗਲਾ ਵੀ 6 ਹੈ। ਇਹ ਆਪਾਂ ਸ਼ਾਰਟ ਕਮੀਜ਼ ਦੀ ਕਰਾਂਗੇ ਕਟਿੰਗ। ਤੇ ਆਓ ਕਰਦੇ ਹਾਂ ਜੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇੱਦਾਂ ਵਿਛਾ ਲੈਣਾ, ਇਹ ਤਾਂ ਆਪਣੇ ਕੋਲ ਚਾਰਟ ਹੈ, ਕੱਪੜੇ ਨੂੰ ਵੀ ਇਸੇ ਤਰ੍ਹਾਂ ਹੀ ਵਿਛਾ ਲੈਣਾ ਇੱਦਾਂ ਫੋਲਡ ਕਰਕੇ। ਤੇ ਆਹ ਬੰਦ ਵਾਲੀ ਸਾਈਡ ਆ ਜਿਹੜੀ, ਇਹ ਆਪਣੀ ਸਾਈਡ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਉੱਪਰ 1 ਇੰਚ ਦੀ ਨਿਸ਼ਾਨੀ। ਉੱਪਰ ਹੈ ਜਿਹੜੀ 1 ਇੰਚ ਦੀ ਨਿਸ਼ਾਨੀ ਲਾਵਾਂਗੇ ਆਪਾਂ ਸਭ ਤੋਂ ਪਹਿਲਾਂ। ਇਹਦੇ ਨਾਲ ਆ ਜਿਹੜੀ ਉੱਪਰ ਕੋਈ ਕੱਪੜੇ 'ਚ ਘਾਟ ਵਾਧ ਹੁੰਦੀ ਹੈ, ਕੋਈ ਕਾਣ ਵਗੈਰਾ, ਉੱਪਰ ਹੀ ਨਿਕਲ ਜਾਂਦਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਆਰਮ ਹੋਲ 6 ਇੰਚ ਤੇ, ਤੇ 3.75 ਤੇ ਜਿਹੜੀ ਕਮਰ ਤੇ ਹਿੱਪ ਲਾਵਾਂਗੇ ਆਪਾਂ 21 ਇੰਚ ਤੇ। ਤੇ ਇਸ ਤੋਂ ਬਾਅਦ ਆਪਣੀ ਜਿੰਨੀ ਵੀ ਲੈਂਥ ਹੋਊਗੀ, ਉਹ ਆਪਾਂ ਲੈਂਥ ਦੀ ਨਿਸ਼ਾਨੀ ਲਾ ਲਾਂਗੇ 34। ਤੇ ਜਿਹੜੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਕਰ ਲਾਂਗੇ ਸਿੱਧੇ, ਇਹ ਨਿਸ਼ਾਨ ਜਿਹੜੇ ਆਪਾਂ ਬਿਲਕੁਲ ਸਿੱਧੇ ਕਰ ਲਾਂਗੇ, ਕਮਰ ਵਾਲਾ ਵੀ ਤੇ ਛਾਤੀ ਵਾਲਾ ਨਿਸ਼ਾਨ ਵੀ ਆਪਾਂ ਸਿੱਧਾ ਕਰ ਲਾਂਗੇ ਬਿਲਕੁਲ। ਇਹ ਜਿਹੜੇ ਆਪਾਂ ਨਿਸ਼ਾਨ ਸਿੱਧੇ ਕਰ ਲਏ, ਇਸ ਤੋਂ ਬਾਅਦ ਆਪਾਂ ਲਾਵਾਂਗੇ ਨਿਸ਼ਾਨੀ ਛਾਤੀ ਦੀ 9.25 ਤੇ, ਤੇ ਕਮਰ ਦੀ ਲਾਵਾਂਗੇ ਆਪਾਂ 7.75 ਤੇ ਹਿੱਪ ਦੀ ਨਿਸ਼ਾਨੀ ਲਾਵਾਂਗੇ ਆਪਾਂ 9.5 ਤੇ। ਤੇ ਜਿਹੜੇ ਇਹ ਨਿਸ਼ਾਨ ਹੈ, ਹੁਣ ਇਹਨਾਂ ਨੂੰ ਆਪਾਂ ਕਰ ਲਾਂਗੇ ਸਿੱਧੇ। ਇਹ ਨਿਸ਼ਾਨ ਹੈ ਜਿਹੜੇ, ਇਹਨਾਂ ਨੂੰ ਆਪਾਂ ਕਰ ਲਾਂਗੇ ਸਿੱਧੇ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਜਿਵੇਂ ਤੀਰੇ ਦਾ ਤੀਰਾ, ਜਿਹੜਾ ਆਪਣੇ ਕੋਲੇ ਤਿਆਰ ਤਿਆਰ ਤੀਰਾ ਹੈਗਾ ਆਪਣੇ ਕੋਲੇ 13.5, 13.5 ਤਾਂ ਆਪਣੇ ਕੋਲੇ ਤਿਆਰ ਹੈ। ਜੇ ਆਪਣਾ ਗਲਾ ਹੁੰਦਾ 4, 4.5, 4.75 ਤੱਕ ਵੀ ਹੁੰਦਾ, ਤਾਂ ਵੀ ਆਪਾਂ ਤੀਰਾ ਜਿਹੜਾ ਪੂਰਾ ਪੂਰਾ ਲਾਉਣਾ ਸੀ 13.5। ਹੁਣ ਆਪਣਾ ਗਲਾ ਜਿਹੜਾ ਪਿਛਲਾ ਉਹ ਡੀਪ ਹੈ, ਆਪਣਾ ਹੈਗਾ 6 ਇੰਚ, ਇਸ ਕਰਕੇ ਆਪਾਂ ਤੀਰਾ ਜਿਹੜਾ ਉਹ ਵੀ ਘਟਾਤਾ, ਆਰਮ ਹੋਲ ਵੀ ਹੈ ਜਿਹੜਾ ਘਟਾਇਆ, ਆਪਾਂ 6 ਇੰਚ ਲਾਇਆ। ਜੇ ਆਪਣੇ ਕੋਲੇ ਹੁੰਦਾ ਪਿਛਲਾ ਗਲਾ ਆਪਣਾ 5 ਤੋਂ ਘੱਟ ਹੁੰਦਾ, ਤਾਂ ਆਪਾਂ ਜਿਹੜਾ ਆਰਮ ਹੋਲ ਸੀ ਉਹ ਵੀ ਆਪਾਂ 6.75 ਲਾਉਣਾ ਸੀ ਅਤੇ ਜਿਹੜਾ ਤੀਰਾ ਉਹ ਵੀ ਆਪਾਂ 13.5 ਰੱਖਦੇ। ਹੁਣ ਆਪਾਂ ਆਰਮ ਹੋਲ ਵੀ 6 ਲਾਇਆ ਅਤੇ ਤੀਰਾ ਜਿਹੜਾ ਉਹ ਵੀ ਆਪਾਂ ਘਟਾਵਾਂਗੇ ਅਤੇ ਤੀਰਾ ਆਪਾਂ ਲਾਵਾਂਗੇ 6 'ਤੇ, 6 ਇੰਚ 'ਤੇ, ਅਤੇ ਇੱਕ ਨਿਸ਼ਾਨੀ ਆਪਾਂ ਲਾਵਾਂਗੇ 6 ਇੰਚ 'ਤੇ ਥੱਲੇ ਛਾਤੀ ਵਾਲੀ ਲਾਈਨ 'ਤੇ। ਇਹ ਲਾਈਨਾਂ ਨੂੰ, ਇਹ ਨਿਸ਼ਾਨਾਂ ਨੂੰ ਆਪਾਂ ਕਰ ਲਾਂਗੇ ਸਿੱਧੇ, ਬਿਲਕੁਲ ਸਿੱਧੇ। ਅਤੇ ਹੁਣ ਆਪਾਂ ਪਾ ਦਿਆਂਗੇ ਮੋਢੇ ਦੀ ਗਲਾਈ। ਇਹ ਪੈ ਗਈ ਆਪਣੀ ਮੋਢੇ ਦੀ ਗਲਾਈ। ਅਤੇ ਹੁਣ ਆਪਾਂ ਜਿਹੜੀ ਲਾਵਾਂਗੇ ਇੱਕ ਨਿਸ਼ਾਨੀ 2.5 ਤੋਂ 2 ਪੁਆਇੰਟ ਉੱਪਰ ਗਲੇ ਦੀ ਬਰੋਡਨੈਸ ਅਤੇ ਅੱਧੇ ਇੰਚ ਦੀ ਕਾਟ ਆ ਜਿਹੜੀ ਆਪਾਂ ਪਾ ਦਿਆਂਗੇ ਮੋਢੇ ਵਾਲੀ ਸਾਈਡ। ਅੱਧੇ ਇੰਚ ਦੀ ਕਾਟ ਆਪਣੀ ਇਹ ਹੋ ਗਈ। ਅਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਪਲੇਟਾਂ ਦਾ ਨਿਸ਼ਾਨ। ਆਪਣੀਆਂ 10 'ਤੇ ਨੇ ਪਲੇਟਾਂ, ਅੱਧਾ ਅੱਧਾ ਇੰਚ ਆਪਣਾ ਕੱਪੜਾ ਉੱਪਰ ਸਿਲਾਈ 'ਚ ਚੱਲ ਜੂ, 10.5 'ਤੇ ਲਾਵਾਂਗੇ ਅਤੇ ਜਿਹੜੀ ਇਹਦੀ ਵਿੱਥ ਹੈ ਉਹ ਰੱਖਾਂਗੇ 3.75, 3.5 ਵੀ ਰੱਖ ਸਕਦੇ ਹੋ। ਅਤੇ ਲੰਬਾਈ ਹੈ ਜਿਹੜੀ ਇਹਦੀ ਉਹ 7 ਰੱਖਾਂਗੇ, 7.5 ਵੀ ਰੱਖ ਸਕਦੇ ਹੋ, ਸਵਾ ਵੀ, 6.5 ਵੀ, ਉਹ ਤਾਂ ਆਪਣੀ ਲੰਬਾਈ ਦੇ ਹਿਸਾਬ ਨਾਲ, ਹਾਈਟ ਦੇ ਹਿਸਾਬ ਨਾਲ ਹੁੰਦੀ ਹੈ। ਇਹ ਹੋ ਗਈ। ਅਤੇ ਜਿਹੜੀ ਆਹ ਸਾਈਡ ਵਾਲੀ ਪਲੇਟ ਹੈ, ਇਹ ਜਿਹੜਾ ਜਮ੍ਹਾਂ ਗੋਲਾਈ ਬਣਦੀ ਹੈ, ਆਹ ਕੋਨਾ, ਇਹਦੇ ਤੋਂ ਬਿਲਕੁਲ ਸਿੱਧੀ ਲਾਈਨ ਡਰਾ ਕਰਕੇ ਅਤੇ ਇਹ ਤੋਂ 1.75 ਇੰਚ ਉੱਪਰ ਅਤੇ ਆਹ ਵੀ ਕਮਰ ਵਾਲੀ ਲਾਈਨ ਤੋਂ ਸਿੱਧੀ ਡਰਾ ਕਰਕੇ ਅਤੇ ਇਹ ਹੋ ਗਈ। ਇਹਦਾ ਗੈਪ ਰੱਖ ਦਾਂਗੇ ਆਪਾਂ ਇੰਚ ਕੁ, ਸਵਾ ਇੰਚ, ਪੌਣਾ ਇੰਚ ਵੀ ਰੱਖ ਸਕਦੇ ਹਾਂ ਆਪਾਂ, ਉਹ ਵੀ ਸਾਈਜ਼ ਦੇ ਹਿਸਾਬ ਨਾਲ। ਅਤੇ ਇਹ ਹੈ ਜਿਹੜੀਆਂ ਆਪਣੀਆਂ ਫਰੰਟ ਦੀ ਮਾਰਕਿੰਗ ਹੈ ਜਿਹੜੀ ਹੋ ਗਈ, ਫਰੰਟ ਕਮੀਜ਼ ਦੀ, ਫਰੰਟ ਪੱਲੇ ਦੀ ਹੈ ਜਿਹੜੀ ਮਾਰਕਿੰਗ ਹੋ ਗਈ। ਅਤੇ ਇਸੇ 'ਤੇ ਆਪਾਂ ਕਰਾਂਗੇ ਬੈਕ ਪੱਲੇ ਦੀ। ਇਹ ਬੈਕ ਪੱਲੇ ਦੀ ਆਪਾਂ ਕਰਾਂਗੇ ਜਿਵੇਂ ਆਪਾਂ ਆਹ ਲਾਇਆ ਸੀ 6 ਇੰਚ, ਤਾਂ ਜਿਹੜਾ ਆਪਣੇ ਕੋਲੇ ਆਹ ਸੰਨ ਬਚ ਗਿਆ 6 ਤੋਂ ਲੈ ਕੇ ਛਾਤੀ ਤੱਕ, ਤੇ ਇਹਦਾ ਆਪਾਂ ਅੱਧ ਕਰ ਲਾਂਗੇ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ, ਤੇ ਇੱਕ ਮਾਰਕ ਆਪਾਂ ਇੱਥੇ ਲਾ ਦਿਆਂਗੇ। ਇਹਨੂੰ ਕਰ ਦਿਆਂਗੇ ਆਪਾਂ ਸਿੱਧਾ ਤੀਰੇ ਤੱਕ, ਤੇ ਉੱਪਰੋਂ ਵੀ ਆਪਾਂ ਜਿਹੜਾ ਬੈਕ ਹੈ ਪੱਲਾ, ਉਹਨੂੰ ਆਪਾਂ ਇਹਦੇ ਨਾਲੋਂ ਅੱਧਾ ਪੌਣਾ ਇੰਚ ਵਧਾ ਕੇ ਲੈਂਦੇ ਹਾਂ। ਅੱਧਾ ਇੰਚ ਵਧਾਵਾਂਗੇ, ਪੌਣਾ ਵੀ ਵਧਾ ਸਕਦੇ ਹੋ ਤੁਸੀਂ, ਅੱਧਾ ਤਾਂ ਆਪਾਂ ਇਹਨੂੰ ਵਧਾਉਣਾ ਹੀ ਹੁੰਦਾ। ਤੇ ਇਹਦੀ ਵੀ ਪਾ ਦਿਆਂਗੇ ਆਪਾਂ ਗੁਲਾਈ। ਤੇ ਇਹ ਜਿਵੇਂ ਆਪਾਂ ਫਰੰਟ ਪੱਲੇ 'ਚ ਅੱਧੇ ਇੰਚ ਦੀ ਕਾਟ ਦਿੱਤੀ ਸੀ, ਇਹਦੇ 'ਚ ਵੀ ਆਪਾਂ ਅੱਧੇ ਇੰਚ ਦੀ ਜਿਹੜੀ ਕਾਟ ਦੇ ਦਿਆਂਗੇ। ਅੱਧੇ ਇੰਚ ਦੀ ਇਹਦੇ ਵਿੱਚ ਵੀ ਆਪਾਂ ਕਾਟ ਦੇ ਦਾਂਗੇ। ਇਹ ਆਪਣੇ ਜਿਹੜੇ ਕਮੀਜ਼ ਦੀ ਮਾਰਕਿੰਗ ਇਹ ਪੂਰੀ ਕੰਪਲੀਟ ਹੋ ਗਈ, ਤੇ ਇਸੇ ਮਾਰਕਿੰਗ ਦੇ ਉੱਪਰ ਹੀ ਆਪਾਂ ਜਿਹੜੀ ਕਟਿੰਗ ਕਰਾਂਗੇ। ਹੁਣ ਕਰ ਦਿਆਂਗੇ ਆਪਾਂ ਸਭ ਤੋਂ ਪਹਿਲਾਂ ਬੈਕ ਪੱਲੇ ਦੇ ਹਿਸਾਬ ਨਾਲ ਹੈ ਜਿਹੜੀ ਮਾਰਕਿੰਗ, ਉਹਦੇ ਤੇ ਕਟਿੰਗ ਕਰਾਂਗੇ। ਇਹ ਜਿਹੜੀ ਆਪਣੀ ਬੈਕ ਪੱਲੇ ਦੇ ਹਿਸਾਬ ਨਾਲ ਹੈ ਜਿਹੜੀ ਕਟਿੰਗ ਆਪਣੀ ਬੈਕ ਦੀ ਹੋਊਗੀ। ਤੇ ਹੁਣ ਆਪਾਂ ਕਰਾਂਗੇ ਫਰੰਟ ਦੀ। ਇਹ ਫਰੰਟ ਵਾਲੀ ਮਾਰਕਿੰਗ ਦੇ ਉੱਤੇ ਕਰਾਂਗੇ ਆਪਾਂ ਫਰੰਟ ਦੀ ਕਟਿੰਗ। ਸੌਰੀ, ਇਹ ਚਾਰਟ ਹੋਣ ਕਰਕੇ ਇੱਧਰ ਉੱਧਰ ਹਿੱਲਦਾ, ਇਹਨੂੰ ਇਗਨੋਰ ਕਰਿਓ ਜੀ, ਕੱਪੜਾ ਨਹੀਂ ਇਸ ਤਰ੍ਹਾਂ ਹਿੱਲੂਗਾ। ਤੇ ਹੁਣ ਆਪਾਂ ਕਰਾਂਗੇ ਫਰੰਟ ਆਰਮ ਹੋਲ ਦੀ। ਤੇ ਇਹ ਹੋ ਗਈ ਜੀ ਆਪਣੀ। ਤੇ ਇੱਥੋਂ ਆਪਾਂ ਜੇ ਕੱਪੜਾ ਹੁੰਦਾ ਤਾਂ ਐਕਸਟਰਾ ਲਾ ਕੇ ਆ ਜਿਹੜਾ ਐਕਸਟਰਾ ਕੱਪੜਾ ਉਹਨੂੰ ਉਤਾਰ ਦਿਆਂਗੇ। ਤੇ ਇਹ ਹੋ ਗਈ ਜੀ ਆਪਣੀ ਕਮੀਜ਼ ਦੀ ਜਿਹੜੀ ਕਟਿੰਗ ਕੰਪਲੀਟ। ਤੇ ਜਿਸ ਤਰ੍ਹਾਂ ਆਪਣਾ ਹੁਣ ਪਿਛਲਾ ਗਲਾ 6 ਸੀਗਾ ਤਾਂ ਆਪਾਂ ਉਹਦੇ ਹਿਸਾਬ ਨਾਲ ਜਿਹੜਾ ਤੀਰਾ ਉਹ 6 ਰੱਖਿਆ। ਅਤੇ ਜੇ ਆਪਣਾ ਹੁੰਦਾ 4 ਤੋਂ 5 ਤੋਂ ਘੱਟ ਗਲਾ ਤਾਂ ਆਪਾਂ ਤੀਰਾ ਜਿਹੜਾ ਸੇਮ ਉਸੇ ਤਰ੍ਹਾਂ ਹੀ ਜਿੰਨਾ ਆਪਣਾ ਤੀਰਾ ਸੀ, ਆਪਣੇ ਤੀਰੇ ਦਾ ਸਾਈਜ਼ 13.5, ਆਪਾਂ ਉਨਾ ਹੀ ਰੱਖਦੇ, ਯਾਨੀ ਕਿ ਆਪਾਂ 6.75 ਰੱਖਦੇ। ਅਤੇ ਜੇ ਹੁਣ ਇਹਨੂੰ ਆਪਾਂ ਹਾਈ ਨੈਕ ਬਣਾਉਂਦੇ, ਇਹ ਵਾਲਾ ਕਮੀਜ਼ ਆਪਾਂ ਹਾਈ ਨੈਕ ਕਟਿੰਗ ਕਰਦੇ, ਤਾਂ ਫਿਰ ਆਪਣਾ ਤੀਰਾ ਜਿਹੜਾ ਉਹ ਉਸ ਤੋਂ ਵੀ ਫੁੱਲ, ਜਿਹੜਾ ਨਾਪ ਆ ਆਪਣਾ ਉਸ ਤੋਂ ਵੱਧ ਰੱਖਿਆ ਜਾਂਦਾ। ਜਿੱਦਾਂ ਆਪਾਂ ਨਾਪ ਦੇ ਅਕੋਰਡਿੰਗ ਤਾਂ 6.75 ਰੱਖਦੇ, ਤਾਂ ਜੇ ਆਪਾਂ ਇਹਨੂੰ ਹਾਈ ਨੈਕ ਦੇ ਹਿਸਾਬ ਨਾਲ ਕੱਟਦੇ ਤਾਂ ਆਪਣਾ ਜਿਹੜਾ ਤੀਰਾ ਸੀ ਉਹ ਹੋ ਜਾਂਦਾ 7.25। ਇਸ ਤਰ੍ਹਾਂ ਜਿਹੜਾ ਆਪਣਾ ਹੁੰਦਾ, ਇਹ ਨੈਕ ਦੇ ਹਿਸਾਬ ਨਾਲ ਹੀ ਤੀਰੇ ਦੀ ਕਟਿੰਗ ਹੁੰਦੀ ਹੈ ਅਤੇ ਆਰਮ ਹੋਲ ਦੀ। ਅਤੇ ਇਹ ਆਪਣਾ ਬੈਕ ਗਲਾ ਜਿਹੜਾ 6 ਇੰਚ, ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰੀ ਹੈ ਅਤੇ ਇਹ ਆਪਣੀ ਕੰਪਲੀਟ ਹੋ ਗਈ ਜੀ। ਜੇਕਰ ਤੁਹਾਨੂੰ ਸਾਡੀ ਕਟਿੰਗ ਦਾ ਤਰੀਕਾ ਜਿਹੜਾ ਵਧੀਆ ਲੱਗਿਆ ਹੋਵੇ ਤਾਂ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਲਾਈਕ ਸ਼ੇਅਰ ਵੀ ਕਰਿਓ। ਜੇਕਰ ਤੁਹਾਨੂੰ ਕਿਸੇ ਹੋਰ ਸਾਈਜ਼ ਦੀ ਵੀਡੀਓ ਚਾਹੀਦੀ ਹੋਵੇ ਤਾਂ ਕਮੈਂਟਾਂ ਵਿੱਚ ਦੱਸਿਓ, ਅਸੀਂ ਉਸੇ ਸਾਈਜ਼ ਦੀ ਵੀਡੀਓ ਜਿਹੜੀ ਬਣਾ ਕੇ ਤੁਹਾਨੂੰ ਦੇਵਾਂਗੇ। ਅਤੇ ਹੋਰ ਵੀ ਕਿਸੇ ਪ੍ਰਕਾਰ ਦੀ ਜਿਹੜੀ ਜੇ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਉਹ ਵੀ ਦੱਸਿਓ, ਆਪਾਂ ਉਹ ਵੀ ਲੈ ਕੇ ਆਵਾਂਗੇ। ਅਤੇ ਹਰ ਰੋਜ਼ ਸਟਿਚਿੰਗ ਦੀ ਨਵੀਂ ਨਵੀਂ ਵੀਡੀਓ ਜਿਹੜੀ ਅਸੀਂ ਲੈ ਕੇ ਆਵਾਂਗੇ, ਅਤੇ ਸਿੱਖਣ ਲਈ ਸਾਡੇ ਨਾਲ ਜੁੜੇ ਰਹੋ ਜੀ ਅਤੇ ਵੀਡੀਓ ਦੇਖਣ ਲਈ ਧੰਨਵਾਦ।